ਟਰੈਕਟਰ ਲੈ ਸੌ ਰੁਪਏ, ਟਰੈਕਟਰ ਲੈ ਸੌ ਰੁਪਏ, ਥਾਰ ਲਓ ਡੇਢ ਸੌ, ਥਾਰ ਲਓ ਡੇਢ ਸੌ।
ਸਾਹਿਬ ਜੀ ਦੀ ਸਪੈਸ਼ਲ ਖੋਏ ਦੀ ਕੁਲਫੀਆਂ। ਕੀ ਨਾਮ ਹੈ ਬਾਈ ਤੇਰਾ?
ਗੁਰਪਾਲ ਆ ਜੀ, ਗੁਰਪਾਲ ਆ, ਮੋਗੇ ਰਹਿੰਦੇ ਜੀ।
ਕਿੱਥੇ?
ਮੋਗੇ ਰਹਿੰਦੇ।
ਮੋਗੇ, ਮੋਗੇ। ਅੱਛਾ, ਮੋਗੇ ਤੋਂ ਆਏ ਹੋ ਦੁਕਾਨ ਲਗਾਉਣ ਵਾਸਤੇ?
ਹਾਂਜੀ ਹਾਂਜੀ।
ਅੱਛਾ ਅੱਛਾ। ਇਹ ਦੇਖ ਸਕਦੇ ਹੋ ਜੀ ਬਾਈ ਜੀ, ਐਨਕਾਂ ਦੀ ਦੁਕਾਨ ਆ ਇਹਨਾਂ ਦੀ। ਇਹ ਮੋਗੇ ਤੋਂ ਇੱਥੇ ਆਏ ਨੇ ਦੁਕਾਨ ਲਾਉਣ ਵਾਸਤੇ। ਤੇ ਜਿਹੜਾ ਰੋਟੀ ਪਾਣੀ ਆ ਬੰਦੇ ਨੂੰ ਦੂਰ ਤੱਕ ਲੈ ਆਉਂਦਾ ਜੀ। ਦੇਖ ਸਕਦੇ ਹੋ ਇਹ ਮੇਲੇ ਦੇ ਵਿੱਚ ਹੀ ਆਏ ਹੋਏ ਨੇ ਵੀਰ ਜੀ।
ਇੱਥੇ ਇਹ ਆ ਯਾਰ, ਥਾਂ ਬਹੁਤ ਮਹਿੰਗੀ ਮਿਲਦੀ ਹੈ।
ਅੱਛਾ, ਮੇਲੇ ਦੇ ਵਿੱਚ ਤੁਸੀਂ ਜਗ੍ਹਾ ਕਿਰਾਏ ਤੇ ਲਈ ਹੋਈ ਹੈ ਜੀ?
ਹਾਂਜੀ, ਜਗ੍ਹਾ ਬਹੁਤ ਮਹਿੰਗੀ ਮਿਲਦੀ ਹੈ ਜੀ।
ਅੱਛਾ।
ਅੱਗੇ ਜਾ ਕੇ ਪੁੱਛਿਆ, ਕਹਿੰਦੇ ਚਾਲੀ ਹਜ਼ਾਰ ਰੁਪਇਆ ਦਸ ਫੁੱਟ ਜਗ੍ਹਾ ਦਾ, ਚਾਲੀ ਹਜ਼ਾਰ ਰੁਪਇਆ, ਫੇਰ ਵੀਹ ਹਜ਼ਾਰ ਰੁਪਇਆ। ਅਸੀਂ ਲਾਟ ਤੇ ਦੁਕਾਨ ਲਾਈ ਆ, ਫਿਰ ਵੀ ਅੱਠ ਹਜ਼ਾਰ ਰੁਪਇਆ ਦਿੱਤਾ ਵਾ।
ਅੱਠ ਹਜ਼ਾਰ ਰੁਪਇਆ?
ਹਾਂਜੀ।
ਕਿੰਨੇ ਦਿਨ ਲਈ ਹੁੰਦਾ ਇਹ?
ਇੱਥੇ ਸਭ ਤੋਂ ਬਹੁਤ ਜ਼ਿਆਦਾ ਪੈਸੇ ਲੈਂਦੇ ਆ ਯਾਰ।
ਕਿੰਨੇ ਦਿਨਾਂ ਲਈ ਦੁਕਾਨ ਲਗਾਉਂਦੇ ਹੋ?
ਆਹੀ ਹਫ਼ਤੇ ਕੁ ਲਈ ਜੀ, ਇੱਕ ਹਫ਼ਤੇ ਵਾਸਤੇ।
ਤੇ ਕਿਰਾਇਆ ਪੂਰਾ ਹੋ ਜਾਂਦਾ ਕਿ ਨਹੀਂ?
ਕਿਰਾਇਆ ਹੁਣ ਦੇਖੋ ਜੀ ਕੀ ਕਰੀਏ, ਬਾਕੀ ਬਹੁਤ ਮੇਲੇ ਲਾਏ ਆ, ਉਹ ਇਹੋ ਜਿਹਾ ਹੈ ਨਹੀਂਗਾ, ਪੈਸੇ ਨਹੀਂ ਲੈਂਦੇ ਜਿਵੇਂ ਕਿ ਇੱਥੇ ਬਾਹਲੇ ਜ਼ਿਆਦਾ ਲੈਂਦੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਕੀ ਵੇਚਦੇ ਹੋ ਜੀ ਇੱਥੇ?
ਅਸੀਂ ਐਨਕਾਂ ਵੇਚਦੇ ਹਾਂ, ਦੁਕਾਨ ਸਾਡੀ ਛਪਾਰ ਦੇ ਮੇਲੇ 'ਚ ਆਇਆ ਜੀ।
ਕਿੱਥੋਂ ਆ ਰਹੇ ਹੋ?
ਮੋਗੇ ਤੋਂ ਆਏ ਜੀ।
ਮੋਗੇ ਤੋਂ। ਦੇਖ ਸਕਦੇ ਹੋ ਜੀ ਮੇਲਾ ਛਪਾਰ ਦਾ। ਵੈਸੇ ਘੱਟ ਤੋਂ ਘੱਟ ਅੱਜ ਦਸ ਦਿਨ ਹੋ ਗਏ ਨੇ ਮੇਲੇ ਲੱਗੇ ਨੂੰ। ਭੈਣ ਜੀ, ਕਿਵੇਂ ਚੱਲਦੀ ਹੈ ਦੁਕਾਨ ਤੁਹਾਡੀ?
ਬਸ ਚੱਲੀ ਜਾ ਰਹੀ ਐਤਕੀ ਬੜਾ ਮੰਦਾ ਹੈ।
ਮੰਦਾ?
ਬਹੁਤ ਜ਼ਿਆਦਾ।
ਅੱਛਾ ਅੱਛਾ।
ਚੱਲ ਹੀ ਨਹੀਂ ਰਹੀ, ਮੀਂਹ ਨੇ ਤੇ ਕਿਰਾਏ ਇੰਨੇ ਮਹਿੰਗੇ ਹੋਏ ਪਏ ਆ, ਕੀ ਕਰੀਏ?
ਕਿੰਨਾ ਕਿਰਾਇਆ ਦੇ ਰਹੇ ਹੋ?
ਪਤਾ ਨਹੀਂ ਵੀਰੇ, ਉਹ ਉਹਨਾਂ ਨੂੰ ਪੁੱਛੋ, ਉਹ ਮਾਲਕ ਹੈ। ਉਹਨਾਂ ਨੂੰ ਪਤਾ ਕਿਸ ਤਰ੍ਹਾਂ।
ਹਾਂਜੀ, ਕੀ ਹਾਲ ਨੇ?
ਹਾਂਜੀ ਸਰ ਜੀ। ਠੀਕ ਹੈ ਜੀ ਸਰ ਜੀ।
ਕਦੋਂ ਤੋਂ ਦੁਕਾਨ ਲਗਾ ਰੱਖੀ ਹੈ ਜੀ ਇਹ?
ये जी हमको एक महीना हो गया जी।
ਮਹੀਨਾ।
हाँ जी।
ਤੇ ਕਿੰਨਾ ਕਿਰਾਇਆ ਦੇਣਾ ਪੈ ਰਿਹਾ ਇੱਥੇ?
ये जगह का किराया जी डेढ़ लाख रुपया।
ਡੇਢ ਲੱਖ ਰੁਪਇਆ?
हाँ जी।
ਇੰਨਾ ਠੇਕਾ ਭਰਿਆ ਇਸ ਵਾਰ?
हाँ जी।
ਪੂਰਾ ਹੋ ਗਿਆ?
नहीं जी,
ਮੰਦਾ ਚੱਲ ਰਿਹਾ?
मेला ही नहीं है जी पूरा, कहाँ से।
ਕਿੱਥੋਂ ਆ ਰਹੇ ਤੁਸੀਂ?
हम मलेरकोटला।
ਮਲੇਰਕੋਟਲਾ।
ਉਹਨਾਂ ਨੂੰ ਪੁੱਛੋ ਨਾ, ਸਾਰੀ ਉਹ ਦੇਣਗੇ। ਉਹ ਇੱਥੇ ਦੇ ਬੰਦੇ ਆ, ਅਸੀਂ ਬਾਹਰ ਦੇ ਆ, ਉਹ ਲੋਕਲ।
ਦਾ ਦਿੱਤਾ ਹੋਇਆ ਖੂਨ ਕਿਸੇ ਲੋੜਵੰਦ ਮਰੀਜ਼ ਦੀ ਜਾਨ ਬਚਾ ਸਕਦਾ। ਖੂਨਦਾਨ ਮਹਾਂਦਾਨ। ਖੂਨਦਾਨ ਕਰਨ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਖੂਨਦਾਨ ਮਹਾਂਦਾਨ। ਖੂਨਦਾਨ ਕੈਂਪ ਲੱਗਿਆ ਹੋਇਆ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆ ਕੇ ਖੂਨਦਾਨ ਕਰੋ। ਹੋਇਆ ਖੂਨ ਕਿਸੇ ਲੋੜਵੰਦ ਮਰੀਜ਼ ਦੀ ਜਾਨ ਬਚਾ ਸਕਦਾ। ਖੂਨਦਾਨ ਮਹਾਂਦਾਨ। ਖੂਨਦਾਨ ਕਰਨ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ
ਦੇਖ ਸਕਦੇ ਹੋ ਜੀ ਮੇਲਾ ਛਪਾਰ ਦਾ ਜੋ ਅੱਜ ਕੱਲ ਲੱਗਿਆ ਤੇ ਰਸ਼ ਕਾਫੀ ਹੈ ਜੀ। ਹਾਂ ਵੀ ਵੀਰ, ਕੀ ਨਾਮ ਹੈ ਤੇਰਾ?
मनोज कुमार।
ਮਨੋਜ ਕੁਮਾਰ। ਕਿੱਥੋਂ ਆਏ ਹੋਏ ਹੋ?
देखो, हमारा काम मेले में ही घूमते रहना है, वैसे मैं यूपी से हूँ।
यूपी से हो। तो आप ये जो आपके मालिक हो आप?
नहीं नहीं, मैं काम करता हूँ, वो इधर मेरे को कम से कम बीस बाईस साल हो गया आते आते।
अच्छा अच्छा, कैसे है आपकी सेल जहाँ?
सेल वेल तो कुछ नहीं, बारिश बारिश के चलते।
नहीं है सेल?
बारिश के चलते गड़बड़ा गया थोड़ा, तो गर्मी भी ज़्यादा पड़ रही ना, जो काम है सामने सामने है।
जो आपने जगह ले रखी है?
नहीं, मैंने नहीं, मैं दिहाड़ी वाला बंदा हूँ।
हाँ, दिहाड़ी वाला।
हाँ।
पता है आपको कितने में ली हुई है ये किराए?
नहीं पता।
नहीं आपको?
मेरे को सिर्फ इतना पता है मेरी दिहाड़ी कितनी है।
सोडा पियो, फ्रूट बियर पियो, एप्पल पियो, कोला पियो, स्ट्रॉबेरी पियो, ब्लूबेरी पियो, लीची पियो, पिंक पियो, मैंगो पियो, ऑरेंज पियो।
ਹੋਰ ਵੀ ਠੀਕ ਠਾਕ ਹੋ? ਹਾਂਜੀ ਹਾਂ, ਵਧੀਆ ਜੀ। ਮੇਲਾ ਦੇਖਣ ਆਏ ਹੋ ਹੈ? ਹਾਂਜੀ ਹਾਂ। ਸਤਿ ਸ਼੍ਰੀ ਅਕਾਲ। ਇਹ ਦੇਖ ਸਕਦੇ ਹੋ ਜੀ ਮੇਲਾ ਛਪਾਰ ਦਾ।
ਬੜੇ ਦੂਰ ਦੂਰ ਤੋਂ ਆਏ ਨੇ ਜੀ ਇਹ। ਰਾਜਸਥਾਨ। ਦੇਖੋ ਜੀ, ਬੜੀ ਦੂਰ ਦੂਰ ਤੋਂ ਆਪਣੀ ਰੋਟੀ ਰੋਜੀ ਲਈ ਆਉਂਦੇ ਨੇ। ਇਹ ਦੇਖ ਸਕਦੇ ਹੋ ਤੁਸੀਂ ਬੱਚਿਆਂ ਦੀ ਐਕਟੀਵਿਟੀ। ਇਹ ਦੇਖ ਸਕਦੇ ਹੋ ਜੀ ਟ੍ਰੇਨ, ਟੋਏ ਟ੍ਰੇਨ। ਮੇਲੇ ਦੇ ਵਿੱਚ ਬਿਲਕੁਲ ਰਸ਼ ਨਹੀਂ ਹੈਗਾ। ਦੇਖੋ, ਰਸਤਾ ਜ਼ਰੂਰ ਹੈਗਾ, ਪਰ ਲੋਕਾਂ ਜਿਹੜੇ ਲੋਕ ਨੇ ਉਹ ਘੱਟ ਹੀ, ਜਾਣੀ ਕੁਝ ਐਕਟੀਵਿਟੀ ਜਿੱਦਾਂ ਦੇਖੋ ਖਾਲੀ ਆ, ਕਿਉਂਕਿ ਲੋਕਾਂ ਕੋਲ ਪੈਸੇ ਦੀ ਕਮੀ ਆ ਕਾਫੀ। ਮੇਲਾ ਤਾਂ ਜ਼ਰੂਰ ਦੇਖਣ ਆਉਂਦੇ ਨੇ, ਪਰ ਜਿਹੜਾ ਐਕਟੀਵਿਟੀ ਆ ਉਹ ਲੋਕ ਘੱਟ ਕਰ ਰਹੇ ਨੇ ਮੇਲੇ ਦੇ ਵਿੱਚ। ਦੋਨੋਂ ਕਿੱਥੇ ਚਲੇ?
ਹਾਂਜੀ, ਆਏ ਨੇ ਜੀ ਡਾਕਟਰ ਸਾਹਿਬ, ਮੇਲੇ 'ਚ ਆਏ ਹੋਏ ਨੇ, ਛਪਾਰ ਦਾ ਮੇਲਾ ਦੇਖਣ ਆਏ ਹੋਏ ਨੇ, ਨਾਲ ਵਲੌਗ ਬਣਾਉਂਦੇ ਪਏ ਨੇ। ਤੇ ਆ ਦੇਖੋ ਜੀ ਮੇਲਾ ਛਪਾਰ ਦਾ। ਤੇ
ਮੇਲੇ ਦਾ ਆਨੰਦ ਲੈ ਰਹੇ ਆ ਜੀ।
ਬੋਲੋ।
ਦਿਖਾਉਂਦੇ ਆ ਤੁਹਾਨੂੰ ਹੋਰ। ਗਰਮੀ ਬਹੁਤ ਹੈ ਜੀ, ਗਰਮੀ ਪਸੀਨੇ ਨਾਲ ਬੁਰਾ ਹਾਲ ਹੀ ਆ। ਤੇ ਮੇਲਾ ਕਾਫੀ ਵੈਸੇ ਭਰਿਆ ਹੋਇਆ, ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਇੱਕ ਆਪਾਂ ਪੁੱਛਿਆ ਤੇ ਕਹਿੰਦੇ ਇਸ ਵਾਰ ਜਿਹੜੀ ਜਗ੍ਹਾ ਹੈਗੀ ਆ ਬਹੁਤ ਉਹਨਾਂ ਦੇ ਰੇਟ ਨੇ, ਕਿਰਾਇਆ ਬਹੁਤ ਆ, ਜਾਣੀ ਜਿਹੜੇ ਇੱਥੇ ਦੁਕਾਨਦਾਰ ਨੇ ਉਹਨਾਂ ਨੂੰ ਇਸ ਵਾਰ ਦੁਕਾਨਦਾਰਾਂ ਦਾ ਕਹਿਣਾ ਹੈਗਾ ਕਿ ਲੋਕ ਕਾਫੀ ਘੱਟ ਆ, ਪਰ ਲੋਕ ਪੈਸਾ ਵੀ ਨਹੀਂ ਖਰਚ ਰਹੇ। ਉਹਨਾਂ ਦਾ ਕਹਿਣਾ ਹੈਗਾ ਕਿ ਲੋਕ ਪੈਸੇ ਨਹੀਂ ਖਰਚ ਰਹੇ ਬਿਲਕੁਲ ਹੀ, ਤੇ ਦੁਕਾਨਦਾਰਾਂ ਦਾ ਇਸ ਵਾਰ ਜਿਹੜਾ ਕਿਰਾਇਆ ਵੀ ਉਹ ਪੂਰਾ ਨਹੀਂ ਹੋ ਰਿਹਾ। ਚੱਲਦੇ ਹਾਂ ਚੱਕੇ।
ਇੱਕ ਵਾਰੀ ਖਾਓਗੇ, ਬਾਰ ਬਾਰ ਤੁਹਾਡੇ ਕੋਲ ਆਓਗੇ। ਤੁਹਾਨੂੰ ਇੱਥੇ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ, ਇੱਧਰ ਜੀ, ਇੱਧਰ ਜੀ, ਇੱਧਰ।
ਦੇਖ ਸਕਦੇ ਹੋ ਦੁਕਾਨਦਾਰ ਵਿਹਲੇ ਹੀ ਨੇ। ਦੁਕਾਨਾਂ ਦੇ ਉੱਪਰ ਗਾਹਕ ਘੱਟ ਆ, ਊਂ ਰਸ਼ ਕਾਫੀ ਆ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ ਆ ਵੀ ਇਹ ਸਭ ਤੋਂ ਵੱਡਾ ਝੂਲਾ ਜੀ। ਉਸ ਤੋਂ ਬਾਅਦ ਇਹ ਆ ਗਿਆ। ਤੁਸੀਂ ਦੇਖ ਸਕਦੇ ਹੋ ਡਬਲ। ਆਹ ਤੁਹਾਨੂੰ ਦਿਖਾਉਂਦੇ ਆ ਜੀ ਭੂਤ ਬੰਗਲਾ। ਆਪ ਆ ਆਪਾਂ ਆ ਗਏ ਜੀ ਹੁਣ ਜਗ੍ਹਾ ਦੇ ਨੇੜੇ। ਇੱਥੋਂ ਕਾਫੀ ਰਸ਼ ਆ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਉਹ ਸਾਹਮਣੇ ਆਈ ਜਗ੍ਹਾ।